ਦੀਪ ਕੌਰ ਦੇ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਹੈ, ਜੋ ਕਿ ਹੁਣ ਬਰਖਾਸਤ ਕਰ ਦਿੱਤੀ ਗਈ ਹੈ, ਜੋ ਕਿ ਹੁਣ ਜੇਲ੍ਹ ਦੀਆਂ ਸਲਾਖਾਂ ਪਿੱਛੇ ਆ। ਤੇ ਉਸ ਦੇ ਸਾਥੀ ਨੂੰ ਅੱਜ ਬਠਿੰਡਾ ਦੀ ਕੋਰਟ ਦੇ ਵਿੱਚ ਪੇਸ਼ ਕੀਤਾ। ਬਠਿੰਡਾ ਦੀ ਕੋਰਟ ਦੇ ਵਿੱਚ ਅੱਜ ਦੂਜੀ ਵਾਰ, ਤੀਜੀ ਵਾਰ ਮਾਫ ਕਰਨਾ, ਪੇਸ਼ੀ ਸੀ। ਪਹਿਲਾਂ ਰਿਮਾਂਡ ਦੇ ਉੱਤੇ ਭੇਜਿਆ, ਦੂਜੀ ਵਾਰ ਰਿਮਾਂਡ ਦੇ ਉੱਤੇ ਭੇਜਿਆ, ਹੁਣ ਤੀਜੀ ਵਾਰ ਅਦਾਲਤ ਦਾ ਫੈਸਲਾ ਆਇਆ ਕਿ ਇਸ ਨੂੰ ਨਿਆਇਕ ਹਿਰਾਸਤ ਦੇ ਵਿੱਚ ਭੇਜ ਦਿੱਤਾ ਜਾਵੇ। ਚੌਦਾਂ ਦਿਨ ਦੀ ਨਿਆਇਕ ਹਿਰਾਸਤ ਦੇ ਵਿੱਚ ਭੇਜ ਦਿੱਤਾ। ਹਾਲਾਂਕਿ ਅਮਨਦੀਪ ਕੌਰ ਨੂੰ ਵੀ ਰਿਮਾਂਡ ਤੇ ਲਿਆ ਗਿਆ ਸੀ। ਉਸ ਦੇ ਵੱਲੋਂ ਇਹ ਖੁਲਾਸੇ ਕੀਤੇ ਗਏ ਸੀ ਕਿ ਜੋ ਚਿੱਟਾ ਸੀ ਉਹ ਮੇਰਾ ਨਹੀਂ ਸੀ। ਤਾਂ ਇਸ ਤੋਂ ਭਾਵ ਕਿ ਉਸ ਦਾ ਸਾਥੀ ਜੋ ਉਸ ਦੇ ਨਾਲ ਜੋ ਹਮੇਸ਼ਾ ਕੰਮ ਕਰਦਾ ਸੀ ਤੇ ਉਹ ਬਲਵਿੰਦਰ ਉਰਫ ਸੋਨੂ, ਕਿ ਉਸ ਦਾ ਸੀ ਉਹ ਚਿੱਟਾ, ਯਾਨੀ ਕਿ ਉਹ ਵੇਚਦਾ ਹੀ। ਪਹਿਲਾਂ ਤਾਂ ਉਹ ਵੀ ਫਰਾਰ ਹੋ ਗਿਆ ਸੀ, ਪਰ ਬਾਅਦ ਦੇ ਵਿੱਚ ਮੋਹਾਲੀ ਦੇ ਨੇੜੇ ਤੋਂ ਪੁਲਿਸ ਨੇ ਉਸ ਨੂੰ ਕਾਬੂ ਕਰ ਲਿਆ ਗਿਆ। ਹਾਲਾਂਕਿ ਜੋ ਬਲਵਿੰਦਰ ਸੋਨੂ ਦੀ ਪਤਨੀ ਆ, ਉਸ ਦੇ ਵੱਲੋਂ ਵੱਡੇ ਖੁਲਾਸੇ ਕੀਤੇ ਗਏ ਸੀ ਕੋਰਟ ਦੇ ਵਿੱਚ। ਉਸ ਦੇ ਨਾਲ ਆਪਣੀ ਪਤੀ ਦੇ ਨਾਲ ਕਾਫੀ ਹੱਥੋਂ ਪਾਈ ਵੀ ਹੋਈ ਸੀ। ਸੋਨੂ ਜਿਹੜਾ ਆ, ਸੋਨੂ ਦੇ ਨਾਲ ਉਸ ਪੀੜਤ ਮਹਿਲਾ ਦੀ ਕਾਫੀ ਹੱਥੋਂ ਪਾਈ ਹੋਈ ਸੀ, ਥੱਪੜੋਂ ਥੱਪੜੀ ਵੀ ਹੋਈ ਸੀ। ਤਾਂ ਪਰ ਉਸ ਦੇ ਵੱਲੋਂ ਖੁਲਾਸੇ ਕੀਤੇ ਕਿ ਮੈਂ ਇਹਨਾਂ ਨੂੰ ਰੰਗੇ ਹੱਥੀ ਕਈ ਵਾਰ ਫੜਿਆ ਹੈ। ਜਿਹੜੀ ਮਹਿਲਾ ਕਾਂਸਟੇਬਲ ਆ, ਇਹ ਜਿਹੜੀ ਆ ਕਹਿੰਦੇ ਇਸ ਮੇਰੇ ਬੰਦੇ ਦੇ ਨਾਲ ਗਲਤ ਇਸ ਦੇ ਸਬੰਧ ਨੇ, ਨਜਾਇਜ਼ ਸਬੰਧ ਨੇ। ਕਹਿੰਦੇ ਚਿਰਾਂ ਤੋਂ ਇਹ ਵਪਾਰਿਕ ਇਹੀ ਕੰਮ ਕਰ ਰਹੇ ਨੇ, ਨਸ਼ਾ ਤਸਕਰੀ ਦਾ ਕੰਮ ਕਰ ਰਹੇ ਨੇ। ਪਰ ਸਵਾਲ ਹੁਣ ਇਹ ਵੱਡੇ ਨੇ ਕਿ ਜਿੱਥੇ ਵੀ ਕਿਸੇ ਦੇ ਉੱਤੇ ਕੋਈ ਨਸ਼ਾ ਤਸਕਰੀ ਦਾ ਮਾਮਲਾ ਜੁੜਦਾ ਤਾਂ ਉਸ ਤੋਂ ਬਾਅਦ ਝੱਟ ਪੰਜਾਬ ਦੀ ਪੁਲਿਸ ਜਿਹੜੀ ਆ, ਪ੍ਰਸ਼ਾਸਨ ਆ ਜਿਹੜਾ, ਬੁਲਡੋਜ਼ਰ ਚਲਾ ਦਿੰਦਾ ਉਸਦੇ ਘਰ ਦੇ ਉੱਤੇ। ਪਰ ਇਸ ਨੇ ਕਹਿੰਦੇ ਇਹ ਜਿਹੜਾ ਚਿੱਟੇ ਦੇ ਨਾਲ ਘਰ ਬਣਾਇਆ, ਦੋ ਕਰੋੜ ਦੀ ਕੋਠੀ ਬਣਾਈ ਆ, ਗੱਡੀਆਂ ਬਣਾਈਆਂ ਨੇ, ਤਾਂ ਇਸ ਦੀ ਇਸ ਕੋਠੀ ਦੇ ਉੱਤੇ ਬੁਲਡੋਜ਼ਰ ਕਿਉਂ ਨਹੀਂ ਚੱਲਿਆ, ਪੀਲਾ ਪੰਜਾ ਕਿਉਂ ਨਹੀਂ ਚੱਲਿਆ? ਸਵਾਲ ਖੈਰ ਜ਼ਰੂਰ ਵਾਜਿਬ ਨੇ। ਤਾਂ ਆਖਰ ਕੀ ਇਸ ਦੇ ਨਾਲ ਦਇਆ ਕੀਤੀ ਜਾ ਰਹੀ ਆ, ਕਿਉਂ ਇਸ ਦੀ ਉੱਤੇ ਕਾਰਵਾਈ ਜਿਹੜੀ ਆ ਇਸ ਤਰੀਕੇ ਦੀ ਕਰਨ ਤੋਂ ਗੁਰੇਜ਼ ਕੀਤਾ ਜਾ ਰਿਹਾ? ਤਾਂ ਸਵਾਲ ਤਾਂ ਆਪਣੇ ਆਪ ਦੇ ਵਿੱਚ ਬਹੁਤ ਵੱਡੇ ਨੇ। ਪਰ ਹੁਣ ਦੋਵੇਂ ਜਿਹੜੇ ਨੇ ਇਹ ਪੁਲਿਸ ਹਿਰਾਸਤ ਦੇ ਵਿੱਚ ਨੇ, ਜਿਹੜੇ ਨੇ ਹੁਣ ਨਿਆਇਕ ਹਿਰਾਸਤ ਦੇ ਵਿੱਚ ਨੇ। ਪੁਲਿਸ ਰਿਮਾਂਡ ਤੋਂ ਬਾਅਦ ਨਿਆਇਕ ਹਿਰਾਸਤ ਦੇ ਵਿੱਚ ਭੇਜ ਦਿੱਤਾ ਗਿਆ। ਇਸ ਮਹਿਲਾ ਕਾਂਸਟੇਬਲ ਜੋ ਕਿ ਹੁਣ ਬਰਖਾਸਤ ਕਰ ਦਿੱਤੀ ਆ, ਇਸ ਨੇ ਚੌਦਾਂ ਸਾਲ ਨੌਕਰੀ ਕੀਤੀ, ਪਰ ਚੌਦਾਂ ਸਾਲ ਦੇ ਵਿੱਚ ਇਕੱਤੀ ਵਾਰ ਤਬਾਦਲੇ ਹੋਏ ਇਸ ਦੇ। ਤਾਂ ਆਪਣੇ ਆਪ ਸਵਾਲਾਂ ਦੇ ਘੇਰੇ ਦੇ ਵਿੱਚ ਘਿਰ ਜਾਂਦਾ ਜਦੋਂ ਕੋਈ ਇਸ ਤਰੀਕੇ ਦੇ ਨਾਲ ਮੁਲਾਜ਼ਮ ਇੰਨੀ ਵਾਰ ਤਬਾਦਲੇ ਹੋਣ। ਤਾਂ ਤਬਾਦਲੇ ਇਸ ਕਰਕੇ ਹੋਏ ਨੇ, ਡਿਊਟੀ ਦੇ ਵਿੱਚ ਕੋਤਾਹੀ ਕੀਤੀ ਜਾਂਦੀ ਸੀ, ਸਮੇਂ ਸਿਰ ਨਾ ਆਉਣਾ। ਇਹ ਮਹਿਲਾ ਕਾਂਸਟੇਬਲ ਸਿੱਧੂ ਮੂਸੇਵਾਲਾ ਦੇ ਸੁਰੱਖਿਆ ਦੇ ਵਿੱਚ ਵੀ ਤਾਇਨਾਤ ਸੀ। ਇੱਕ ਮਹੀਨਾ ਤਾਇਨਾਤੀ ਰਹੀ, ਪਰ ਬਾਅਦ ਦੇ ਵਿੱਚ ਡਿਊਟੀ 'ਚ ਕੋਤਾਹੀ ਹੋਈ ਤਾਂ ਮਾਨਸਾ ਦੇ ਐਸਐਸਪੀ ਨੂੰ ਇਸ ਬਾਰੇ ਜਾਣਕਾਰੀ ਸਾਂਝੀ ਕੀਤੀ ਗਈ, ਤਾਂ ਉਹਨਾਂ ਦੇ ਵੱਲੋਂ ਇਸ ਨੂੰ ਉੱਥੋਂ ਹਟਾ ਦਿੱਤਾ ਗਿਆ। ਤਾਂ ਮਹਿਲਾ ਕਾਂਸਟੇਬਲ ਕਾਲੀ ਥਾਰ ਦੇ ਵਿੱਚ ਸੀ, ਮਹਿੰਗੇ ਸ਼ੌਂਕ, ਘੜੀਆਂ, ਗੱਡੀਆਂ, ਥਾਰਾਂ ਰੱਖਣ ਦੇ ਸ਼ੌਂਕ ਰੱਖਦੀ ਸੀ, ਰੀਲਾਂ ਬਣਾਉਣ ਦੀ ਸ਼ੌਕੀਨ ਬਹੁਤ ਸੀ। ਤਾਂ ਇੰਸਟਾ ਕੁਈਨ ਵੀ ਕਿਹਾ ਜਾਂਦਾ ਸੀ। ਇੰਸਟਾ ਦੇ ਉੱਤੇ ਪੰਜਾਬ ਪੁਲਿਸ ਦੀ ਇਹ ਮਹਿਲਾ ਕਾਂਸਟੇਬਲ ਕਾਫੀ ਮਸ਼ਹੂਰ ਸੀ। ਹਾਲਾਂਕਿ ਮਸ਼ਹੂਰ ਹੁਣ ਥੋੜੀ ਜ਼ਿਆਦਾ ਹੋ ਗਈ।
ਤੀਹ ਤੋਂ ਪੈਂਤੀ ਹਜ਼ਾਰ ਫੋਲੋਵਰ ਜਿਹੜੇ ਨੇ ਇਸ ਤੋਂ ਬਾਅਦ ਵੱਧ ਗਏ ਜਦੋਂ ਇਸ ਨੂੰ ਗ੍ਰਿਫਤਾਰ ਕੀਤਾ ਗਿਆ। ਤਾਂ ਹਰ ਕੋਈ ਦੇਖਦਾ ਕਿ ਆਖਰ ਕਿਹੜੀ ਆ ਮਹਿਲਾ ਕਾਂਸਟੇਬਲ ਇੰਸਟਾ ਕੁਈਨ, ਤਾਂ ਅਸੀਂ ਵੀ ਦੇਖੀਏ ਇਸ ਦੀਆਂ ਰੀਲਾਂ। ਪਹਿਲਾਂ ਇੰਨੀ ਕਿਸੇ ਨੂੰ ਘੱਟ ਹੁੰਦੀ ਹੈ, ਜਿਹੜੇ ਕਿਸੇ ਦੇ ਸਾਹਮਣੇ ਰੀਲ ਆ ਜਾਂਦੀ ਹੈ ਉਹ ਫੋਲੋ ਕਰ ਲੈਂਦਾ, ਪਰ ਬਾਅਦ ਦੇ ਵਿੱਚ ਲੋਕ ਸਰਚ ਕਰ ਕਰਕੇ ਫੋਲੋ ਕਰਦੇ ਨੇ ਇਸ ਤਰੀਕੇ ਨਾਲ। ਪਰ ਹੁਣ ਮੁਸ਼ਕਿਲਾਂ ਜਿਹੜੀਆਂ ਨੇ ਜ਼ਰੂਰ ਵੱਧ ਚੁੱਕੀਆਂ ਨੇ। ਤਾਂ ਜੋ ਬਲਵਿੰਦਰ ਉਰਫ ਸੋਨੂ ਇਸ ਦਾ ਸਾਥੀ ਆ, ਉਸ ਦੀ ਵੀ ਮੁਸ਼ਕਿਲਾਂ ਵੱਧ ਚੁੱਕੀਆਂ।